ਆਪਾਂ ਕਿੱਥੋਂ ਆਏ ਜੀ ਪਿੰਡ ਔੜ ਪਿੰਡ।
ਰੈਪਰੋਂ।
ਅੱਛਾ, ਇੱਕ ਰਾਤ ਐਕਸੀਡੈਂਟ ਹੋਇਆ ਅ, ਅੜਾਪੜ ਤੇ ਔੜ ਦੇ ਵਿਚਕਾਰ, ਤੇ ਉਹ ਜਿੱਥੇ ਇੱਕ ਡੈਥ ਹੋਈ ਆ, ਉਹ ਜਿਹੜੇ ਮੁੰਡੇ ਦੀ ਡੈਥ ਹੋਈ ਆ, ਉਹਦੇ ਬਾਰੇ ਦੱਸਿਓ ਵੀ ਉਹ ਕਿਹੜੇ ਪਿੰਡ ਦਾ ਸੀਗਾ?
ਹਾਂਜੀ। ਉਹ ਰੈਪਰ ਆਈਆਂ ਦਾ।
ਉਹਦਾ ਕੀ ਨਾਂ ਸੀਗਾ?
ਜਸਪਾਲ।
ਜਸਪਾਲ।
ਉਹਦੇ ਬਾਪੂ ਨਾਂ ਕੀ ਹੈ?
ਪਰਗਨ।
ਪਰਗਣਾ।
ਤੇ ਕੀ ਕੰਮ ਕਰਦਾ ਸੀ ਉਹ?
ਫੁੱਟਬਾਲ ਦਾ ਖਿਡਾਰੀ ਸੀ।
ਫੁੱਟਬਾਲ ਦਾ।
ਪੀਐਫਏ ਵਿੱਚ ਡਿਊਟੀ ਕਰਦਾ।
ਬੀਐਸਐਫ ਵਿੱਚ?
ਪੀਐਫਏ।
ਪੀਐਫ ਵਿੱਚ ਡਿਊਟੀ ਕਰਦਾ ਸੀਗਾ। ਤੇ ਉਹ ਰਾਤ ਕਿੱਥੋਂ ਆ ਰਿਹਾ ਸੀਗਾ?
ਉਹ ਨਵੇਂ ਸ਼ਹਿਰੋਂ ਫੁੱਟਬਾਲ ਦਾ ਮੈਚ ਖਿਡਾ ਕੇ ਆ ਰਿਹਾ ਸੀ।
ਠੀਕ ਹੈ ਜੀ, ਮੈਂ ਇੱਧਰ ਮੈਚ ਚੱਲਦੇ ਸੀ ਕਿਤੇ?
ਹਾਂਜੀ, ਮੈਚ ਚੱਲਦੇ ਖਾਲਸਾ ਕਾਲਜ।
ਤੇ ਇਹ ਜਿਹੜਾ ਵਾਕਾ ਕਿੰਨੇ ਕੁ ਵਜੇ ਹੋਇਆ ਰਾਤ?
ਸਾਢੇ ਸੱਤ ਤੋਂ ਅੱਠ ਵਜੇ ਦੇ ਵਿੱਚ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਜਦੋਂ ਕਿ ਐਕਸੀਡੈਂਟ ਹੋਇਆ ਆ, ਘਰਦਿਆਂ ਨੇ ਫੋਨ ਕੀਤਾ ਪੁੱਛਣ ਨੂੰ ਕਿ ਕਿੱਥੇ ਆ ਗਿਆ, ਤੇ ਜਦੋਂ ਮਤਲਬ ਕਿ ਫੋਨ ਕੀਤਾ ਆ ਤੇ ਅੱਗਿਓਂ ਕਿਸੇ ਨੇ ਚੱਕਿਆ ਤੇ ਉਹਨਾਂ ਨੇ ਕਿਹਾ ਕਿ ਤੁਹਾਡੇ ਬੰਦੇ ਦਾ ਐਕਸੀਡੈਂਟ ਹੋ ਗਿਆ ਤੇ ਥਾਂ ਤੇ ਹੀ ਡੈਥ ਹੋ ਗਈ ਆ।
ਠੀਕ ਹੈ ਜੀ। ਤੇ ਜਿਹਦੇ ਵਿੱਚ ਉਹ ਗੱਡੀ ਉਹ ਗੱਡੀ ਮਾਰੀ ਇਸ ਬੰਦੇ ਨੇ, ਉਹ ਬੰਦੇ ਅਹ, ਮੌਕੇ ਤੋਂ ਫਰਾਰ ਹੋ ਗਏ?
ਉਹ ਬੰਦੇ ਮੌਕੇ ਤੋਂ ਫਰਾਰ ਹੋ ਗਏ, ਗੱਡੀ ਉੱਥੇ ਖੜੀ ਆ।
ਤੇ ਪਤਾ ਲੱਗਾ ਕਿੱਥੇ ਦੇ ਆ?
ਹਜੇ ਕੁਝ ਨਹੀਂ, ਪੁਲਿਸ ਕਾਰਵਾਈ ਕਰ ਰਹੀ ਆ। ਆਰਸੀ ਉਹਨਾਂ ਦੇ ਕੋਲ ਆ।
ਠੀਕ ਹੈ ਜੀ।
ਮੋਬਾਈਲ ਵਗੈਰਾ ਵੀ ਉਹਨਾਂ ਦਾ ਉਹਨਾਂ ਦੇ ਕੋਲ ਆ, ਗੱਡੀ ਵਿੱਚੋਂ ਮਿਲਿਆ ਆ ਤੇ ਉਹ ਬਾਕੀ ਦੇਖਣਗੇ।
ਇਹ ਜਿਹੜਾ ਜਿਸ ਨੌਜਵਾਨ ਦੀ ਡੈਥ ਹੋਈ ਆ, ਇਹ ਵਿਆਹਿਆ ਸੀਗਾ?
ਹਾਂਜੀ, ਵਿਆਹ।
ਕਿੰਨੇ ਬੱਚੇ ਆ?
ਦੋ ਬੱਚੇ ਆ।
ਦੋ ਬੱਚੇ, ਛੋਟੇ ਛੋਟੇ ਹੀ ਆ?
ਛੋਟੇ ਛੋਟੇ, ਡੇਢ ਸਾਲ ਦੀ ਬੱਚੀ ਆ, ਚਾਰ ਪੰਜ ਸਾਲ ਦਾ ਬੱਚਾ।
ਠੀਕ ਹੈ ਜੀ। ਤੇ ਹੁਣ ਤੁਸੀਂ ਕੋਈ ਕਾਰਵਾਈ ਕਰਾਉਣਾ ਚਾਹੁੰਦੇ ਆ?
ਹਾਂਜੀ, ਹਾਂ ਹਾਂ, ਕਾਰਵਾਈ ਤਾਂ ਹੋਣੀ ਚਾਹੀਦੀ ਜੀ।
ਹੋਣੀ ਚਾਹੀਦੀ ਆ।
ਕਾਰਵਾਈ ਤਾਂ ਜ਼ਰੂਰੀ ਆ।
ਮਤਲਬ ਤੁਹਾਡੇ ਹਿਸਾਬ ਨਾਲ ਕਿਹਦੀ ਗਲਤੀ ਹੋ ਸਕਦੀ ਆ?
ਗਲਤੀ ਇਸ ਟਾਈਮ ਤਾਂ ਜੀ ਕਾਰ ਵਾਲੇ ਦੀ ਆ।
ਠੀਕ ਹੈ ਜੀ।
ਸਿੱਧੀ ਕਾਰ ਵਾਲੇ ਦੀ ਗਲਤੀ ਆ, ਸ਼ਰੇਆਮ ਦਿੰਦੀ ਆ।
ਉਹ ਤਾਂ ਆਪਣੀ ਸਾਈਡ ਤੇ ਜਾ ਰਿਹਾ ਆ, ਦੂਸਰੀ ਸਾਈਡ ਤੋਂ ਆ ਕੇ ਕਾਰ ਵਾਲੇ ਨੇ ਇੱਧਰੋਂ
ਠੀਕ ਹੈ ਜੀ।
ਦੂਸਰੀ ਸਾਈਡ ਤੋਂ ਆ ਕੇ ਕਾਰ ਵਾਲੇ ਨੇ ਚੱਕਿਆ।
ਮਾਰਿਆ ਆ।
ਠੀਕ ਹੈ ਜੀ।
ਹਾਂਜੀ।